PP Sukhwinder Singh ਲੰਘੇ ਕੁਝ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਨਜ਼ਰ ਆ ਰਹੇ ਨੇ, ਲਗਾਤਾਰ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ, ਪਹਿਲਾਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੇ ਬਾਰੇ ਚ, ਪਰ ਹੁਣ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਪੀਪੀ ਸੁਖਵਿੰਦਰ ਸਿੰਘ ਖੜ ਗਏ ਨੇ। ਦਰਅਸਲ ਕੋਟਦੂਨਾ ਦੇ ਵਿੱਚ ਇੱਕ ਇਕੱਠ ਹੋਇਆ ਸੀ, ਭਾਨੇ ਸਿੱਧੂ ਦੀ ਹਮਾਇਤ ਦੇ ਵਿੱਚ ਇਕੱਠ ਹੋਇਆ ਸੀ, ਉਸ ਦੇ ਹੱਕ ਦੇ ਵਿੱਚ ਆ ਕੇ ਮੰਤਰੀ ਤੇ ਲੋਕ ਜਿਹੜੇ ਨੇ ਉਹ ਇਕੱਠੇ ਹੋਏ ਸੀ, ਲੀਡਰ ਵੱਖ-ਵੱਖ ਪਾਰਟੀਆਂ ਦੇ ਇਕੱਠੇ ਹੋਏ ਸੀ ਤੇ ਉੱਥੇ ਹੀ ਪੀਪੀ ਸੁਖਵਿੰਦਰ ਸਿੰਘ ਵੀ ਪਹੁੰਚੇ ਸੀ। ਖੈਰ, ਜੋ ਬਿਆਨ ਸਾਹਮਣੇ ਆ ਰਿਹਾ ਪੀਪੀ ਸੁਖਵਿੰਦਰ ਸਿੰਘ ਦਾ, ਉਹ ਇੱਕ ਅਲੱਗਾ ਬਿਆਨ ਹੈਗਾ ਜਿਸ ਦੇ ਵਿੱਚ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਪੀਪੀ ਸੁਖਵਿੰਦਰ ਸਿੰਘ ਖੜ ਗਏ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਸਵਾਲ ਚੁੱਕੇ ਨੇ ਕਿ ਇਹੋ ਜਿਹਾ bhana sidhu ਨੇ ਕੀਤਾ ਕੀ ਹੈ ਕਿ ਉਸ ਨੂੰ ਮੀਡੀਆ ਤੋਂ ਪਰੇ ਰੱਖਿਆ ਜਾ ਰਿਹਾ। ਇੱਕ ਵੀਡੀਓ ਦਾ ਹਵਾਲਾ ਦਿੱਤਾ ਗਿਆ ਉਹਨਾਂ ਨੇ, ਪਟਿਆਲੇ ਕੋਰਟ ਦੀ ਵੀਡੀਓ ਦੱਸੀ ਜਾ ਰਹੀ ਹੈ, ਜਦੋਂ bhana sidhu ਨੂੰ ਪਟਿਆਲੇ ਕੋਰਟ ਦੇ ਵਿੱਚ ਦੁਬਾਰਾ ਪੇਸ਼ ਕੀਤਾ ਗਿਆ ਸੀ, ਜਦੋਂ ਭਾਨੇ ਸਿੱਧੂ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਉਸ ਵੀਡੀਓ ਦਾ ਜ਼ਿਕਰ ਕਰਦਾ ਪੀਪੀ ਸੁਖਵਿੰਦਰ ਸਿੰਘ ਸਾਫ਼ ਤੌਰ ਤੇ ਕਹਿੰਦਾ ਆ ਕਿ ਭਾਨੇ ਸਿੱਧੂ ਨੂੰ ਪੱਤਰਕਾਰਾਂ ਦੇ ਸਾਹਮਣੇ ਨਹੀਂ ਲਿਆਉਣਾ ਚਾਹੁੰਦੀ ਪੁਲਿਸ, ਇਹੋ ਜਿਹਾ ਹੋਇਆ ਕੀ ਹੈ ਔਰ bhana sidhu ਨੇ ਇਹੋ ਜਿਹਾ ਕੀਤਾ ਕੀ ਹੈ ਕਿ ਉਸ ਨੂੰ ਮੀਡੀਆ ਦੇ ਸਾਹਮਣੇ ਇੱਕ ਵਾਰ ਵੀ ਨਹੀਂ ਕੀਤਾ ਜਾ ਰਿਹਾ। ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਕੇ ਹੁਣ ਤੱਕ ਚਾਰ ਐਫ ਆਈ ਆਰਜ਼ ਉਸ ਦੇ ਖਿਲਾਫ ਦਰਜ ਹੋ ਗਈਆਂ ਨੇ। ਇੱਕ ਪਾਸੇ ਪੀਪੀ ਸੁਖਵਿੰਦਰ ਸਿੰਘ ਆਪ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੇ ਨਾਲ ਵਿਵਾਦ ਦੇ ਵਿੱਚ ਰਹਿ ਚੁੱਕੇ ਨੇ ਔਰ ਇਸੇ ਦੇ ਚੱਲਦੇ ਇੱਕ ਪਾਸੇ ਉਹਨਾਂ ਦਾ ਆਪਣਾ ਕੇਸ ਚੱਲਦਾ ਪਿਆ, ਪਰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜ਼ਰੂਰ ਪੀਪੀ ਸੁਖਵਿੰਦਰ ਸਿੰਘ ਡਟ ਗਏ ਨੇ ਔਰ ਆਖਿਰਕਾਰ ਆਪਣੇ ਇਸ ਬਿਆਨ ਦੇ ਵਿੱਚ ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਅੱਜ ਮੈਂ ਵਿਆਹ ਤੇ ਸੀ ਤੇ ਆ ਕੇ ਮੋਬਾਈਲ ਖੋਲ੍ਹਿਆ, ਦੇ ਵਿੱਚ ਵੀਡੀਓ ਦੇਖੀਆਂ ਭਾਨੇ ਸਿੱਧੂ ਦੀਆਂ, ਜਿਸ ਨੂੰ ਪੁਲਿਸ ਵਾਲੇ ਸੱਜਣ ਧੂ ਕੇ ਗੱਡੀ 'ਚ, ਧੂ ਕੇ ਗੱਡੀ 'ਚੋਂ ਬਾਹਰ, ਧੂ ਕੇ ਅਦਾਲਤ ਦੇ ਵਿੱਚ ਲੈ ਕੇ ਜਾ ਰਹੇ ਆ। ਯਾਰ ਉਹਨੇ ਐਡਾ ਕਿਹੜਾ ਐਡਾ ਕੋ ਵੱਡਾ ਗੁਨਾਹ ਕਰ ਦਿੱਤਾ ਜਿਹਨੂੰ ਮੀਡੀਆ ਤੋਂ ਲੁਕੋਇਆ ਜਾ ਰਿਹਾ? ਕੋਈ ਮੀਡੀਆ ਇਹ ਗੱਲ ਨਾ ਕਰ ਲੇ। ਜੇ ਪਰਚਾ ਦਿੱਤਾ ਆਪਾਂ ਨੂੰ ਦਿੱਤਾ, ਕਿਹੜਾ ਪਰਚਾ? ਸਿਰਫ ਦਸ ਹਜ਼ਾਰ ਰੁਪਇਆ ਨੇ ਮੰਗਿਆ ਜੀ, ਕਹਿੰਦੇ ਦਸ ਹਜ਼ਾਰ ਰੁਪਇਆ ਉਹਨੇ ਧਮਕੀ ਦਿੱਤੀ ਜਾਂ ਇਸ ਤਰ੍ਹਾਂ ਕੁਛ ਹੈਗਾ ਦਾ, ਜਿੰਨਾ ਮੈਂ ਸੁਣਿਆ ਉਹਨਾਂ ਬਾਰੇ। ਜਿਹੜਾ ਬੰਦਾ ਦੋ ਚਾਰ ਲੱਖ ਪੰਜ ਲੱਖ ਰੁਪਏ ਫੇਸਬੁੱਕ ਤੋਂ ਯੂਟਿਊਬ ਕਮਾ ਰਿਹਾ, ਕੀ ਦਸ ਹਜ਼ਾਰ ਰੁਪਏ ਮੰਗੂ ਕਿਸੇ ਤੋਂ? ਮੈਨੂੰ ਲੱਗਦਾ ਨਹੀਂ ਗਾ। ਤੇ ਇੱਥੇ ਇੱਕ ਗੱਲ ਮੈਂ ਉਹਨਾਂ ਸੱਜਣਾ ਵਾਸਤੇ ਜ਼ਰੂਰ ਕਰੂੰਗਾ ਜਿਹਨਾਂ ਨੇ ਜਿੰਨਾਂ ਵਾਸਤੇ ਭਾਨਾ ਖੜਦਾ ਰਿਹਾ, ਕਿ ਉਹਨੂੰ ਭਾਨਾ ਮਾੜਾ ਲੱਗਦਾ ਚੰਗਾ ਲੱਗਦਾ ਉਹਨਾਂ ਦੀ ਸੋਚ ਆ। ਕੋਈ ਭਾਨੇ ਨੂੰ ਕੁਛ ਕਹਿ ਰਿਹਾ, ਇੱਕ ਮਲੰਗ ਜਿਹਾ ਕਹਿੰਦਾ ਕਹਿੰਦਾ ਮੈਂ ਉਹਨੂੰ ਬਹਿ ਕੇ ਕਟਾਇਆ ਉੱਥੇ। ਦੱਸੋ, ਜਿਹਨੂੰ ਅੱਜ ਤੱਕ ਬੋਲਣਾ ਨਹੀਂ ਆਇਆ ਫੇਸਬੁੱਕ ਤੇ ਜਾਂ ਦੁਨੀਆ 'ਚ ਬਹਿ ਕੇ ਸੋਸ਼ਲ ਮੀਡੀਆ ਤੇ ਬੋਲਣਾ ਕਿਵੇਂ, ਉਹ ਉਹ ਵੀ ਗੱਲਾਂ ਕਰਦੇ ਆ। ਖੈਰ ਛੱਡੋ, ਉਹਨਾਂ ਦੀ ਔਕਾਤ ਕੁਛ ਨਹੀਂ ਹੈਗੀ। ਸੋ ਗੱਲ ਕਰਦੇ ਆ, ਮੈਂ ਗੱਲ ਕਰਨੀ ਉਹਨਾਂ ਲੋਕਾਂ ਦੀ, ਉਹਨਾਂ ਸੱਜਣਾ ਦੀ ਜਿਹੜੇ ਸਾਰਾ ਪੰਜਾਬ ਟੱਪ ਕੇ ਗੱਡੀਆਂ ਚੁੱਕ ਕੇ ਭਾਨੇ ਦੇ ਘਰ ਪਹੁੰਚਦੇ ਸੀਗੇ ਬੁੱਧਵਾਰ ਨੂੰ, ਮੈਂ ਇੱਥੋਂ ਪੈਸੇ ਲੈਣੇ ਆ, ਇਸ ਏਜੰਟ ਨੇ ਮੇਰੇ ਪੈਸੇ ਦੱਬੇ ਜਾਂ ਉਸ ਏਜੰਟ ਨੇ ਮੇਰੇ ਪੈਸੇ ਦੱਬੇ ਆ।
ਲੋਕਾਂ ਦੇ ਕਹਿਣ ਮੁਤਾਬਕ ਵੀ, ਭਾਨੇ ਦੇ ਕਹਿਣ ਮੁਤਾਬਕ ਵੀ ਬੜੇ ਲੋਕਾਂ ਦੇ ਪੈਸੇ ਵਾਪਸ ਕਰਵਾਏ। ਜੇ ਭਾਨਾ ਕਵੇ ਗੱਲ ਝੂਠ ਮੰਨ ਸਕਦੇ, ਪਰ ਲੋਕ ਆਪਣੇ ਮੂੰਹੋਂ ਕਹਿ ਰਹੇ ਕਿ ਸਾਡੇ ਪੈਸੇ ਮਾਫ ਕਰਵਾਏ, ਸੌਰੀ ਵਾਪਸ ਕਰਵਾਏ। ਪਰ ਗੱਲ ਇਹ ਹੈ ਕਿ ਉਹਨਾਂ ਚੋਂ ਕਿੰਨੇ ਲੋਕ ਲੁਧਿਆਣੇ ਭਾਨੇ ਮਗਰ ਪਹੁੰਚੇ? ਕਿੰਨੇ? ਇੱਕ ਵੀ ਨਹੀਂ, ਇੱਕ ਵੀ ਨਹੀਂ। ਜਿੰਨਾ ਕੁ ਮੈਂ ਸੁਣਿਆ, ਸੁੱਖ ਨੂੰ ਅੱਜ ਫਿਰ ਗਏ ਸੀ, ਮੇਰੇ ਸੁੱਖ ਨਾਲ ਵੀ ਗੱਲ ਹੋਈ ਹੈ, ਕਿਉਂਕਿ ਮੈਂ ਤਾਂ ਗਿਆ ਨਹੀਂ, ਮੈਂ ਕੱਲ੍ਹ ਵਿਆਹ ਤੇ, ਅੱਜ ਵਿਆਹ ਤੇ ਸੀਗਾ, ਪਰਸੋਂ ਵਿਆਹ, ਤਿੰਨ ਦਿਨ ਲਗਾਤਾਰ ਵਿਆਹ ਤੇ ਸੀਗਾ ਮੈਂ। ਯਾਰ ਘੱਟੋ ਘੱਟ ਉਹਨਾਂ ਲੋਕਾਂ ਦਾ ਤੇ ਜਾਣਾ ਬਣਦਾ ਸੀ। ਅਸੀਂ ਇੰਨੇ ਕੁ ਲੋਕ ਇਸ ਤਰ੍ਹਾਂ ਦੇ ਹੋ ਗਏ ਕਿ ਸਾਨੂੰ ਸਿਰਫ ਆਪਣੇ ਮਤਲਬ ਤੱਕ ਮਤਲਬ, ਆਪਣਾ ਮਤਲਬ ਕੱਢਿਆ ਬਸ। ਜੇ ਪਤੰਦਰੋਂ ਭਾਨਾ ਤੁਹਾਡੇ ਵਾਸਤੇ ਖੜਾ ਜਾਂ ਜੋ ਅੰਦਰ ਗਿਆ ਤੇ ਤੁਹਾਡੇ ਵਾਸਤੇ ਠੀਕ ਆ। ਮੈਂ ਹਾਂ ਇੱਕ ਗੱਲ ਗੱਲ ਕਰਦਾ, ਕਈ ਵਾਰ ਭਾਨੇ ਦੀ ਜਿਹੜੀ ਆ ਬੋਲ ਬਾਣੀ, ਜਿਹੜੀ ਤਰੀਕਾ ਸਹੀ ਨਹੀਂ ਹੁੰਦਾ, ਉਹ ਗੱਲ ਤੋਂ ਮੈਂ ਵੀ ਮੰਨਦਾ। ਗੱਲ ਕਰਨ ਦਾ ਲਹਿਜਾ ਸਹੀ ਨਹੀਂ ਹੁੰਦਾ, ਉਹ ਗੱਲ ਮੈਂ ਮੰਨਦਾ। ਪਰ ਐਡਾ ਵੱਡਾ ਗੁਨਾਹ ਮੈਨੂੰ ਲੱਗਦਾ ਕਿ ਬਹੁਤ ਵੱਡਾ ਗੁਨਾਹ ਕਰਤਾ, ਜਿਸ ਤਰ੍ਹਾਂ ਧੂ ਧੂ ਕੇ ਲਿਜਾਣ ਡਿਆ ਸੀ। ਪਤੰਦਰੋਂ ਤੁਸੀਂ ਤਾਂ ਉਹ ਨੱਬੇ ਵਾਲਾ ਦੌਰ ਚੇਤੇ ਕਰਵਾਤਾ, ਤੁਸੀਂ ਨੱਬੇ ਵਾਲਾ ਦੌਰ ਚੇਤੇ ਕਰਵਾਤਾ, ਜਿਹੜਾ ਜਿਸ ਤਰ੍ਹਾਂ ਅੱਜ ਦੇਖਿਆ ਕਿ ਪਰਾਈ ਗੱਡੀ ਚੋਂ ਗੱਲ ਨਹੀਂ ਕਰ, ਧੌਣ ਤੋਂ ਫੜ ਕੇ ਥੱਲੇ ਨਾ ਪਰਾਈ ਵਿੱਚ ਤੋਂ ਰਿਹਾ ਸੀ ਕੋਈ ਕਿ ਨਾਲ ਗੱਲ ਕਰ ਲੈ, ਕੀ ਗੱਲ ਕਰਨੀ ਉਹਨੇ? ਇਹੋ ਕਹਿਣਾ ਮੈਂ ਨਜਾਇਜ਼ ਹੋ ਰਹੀ, ਹੋਰ ਕੀ ਗੱਲ ਕਰਨੀ ਉਹਨੇ? ਤੇ ਉਹ ਸਾਨੂੰ ਵੀ ਪਤਾ ਵੀ ਕਿੱਡਾ ਕੁ ਵੱਡਾ ਗੁਨਾਹ ਕਰਤਾ ਉਹ ਬੰਦੇ ਨੇ, ਤੁਹਾਨੂੰ ਵੀ ਪਤਾ। ਸੋ ਦੋਸਤੋ, ਮੈਂ ਤਾਂ ਉਹਨਾਂ ਬੇਲੀਆਂ ਨੂੰ ਸੱਜਣੋਂ ਬੇਨਤੀ ਕਰਨੀ ਜਿਨ੍ਹਾਂ ਵਾਸਤੇ ਭਾਨਾ ਲੜਿਆ, ਜਿਨ੍ਹਾਂ ਵਾਸਤੇ ਖੜਿਆ, ਜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਕੰਮ ਕੋਈ ਹੋਇਆ ਜਾਂ ਕਰਵਾਇਆ ਜਾਂ ਪੈਸੇ ਵਾਪਸ ਕਰਾਏ, ਘੱਟੋ ਘੱਟ ਤੁਸੀਂ ਉਹਦੇ ਹੱਕ 'ਚ ਖੜ੍ਹ ਜਾਓ, ਬੋਲ ਪੋ ਉੱਥੇ ਨੇ ਜਿਹੜਾ ਬੋਲ ਹੀ ਦੋ ਚਾਰ ਅੱਖਰ ਲਿਖ ਹੀ ਦਿਓ, ਹਾਂ ਵੀ ਭਾਨਾ ਸਹੀ ਸੀਗਾ। ਸੋ ਠੀਕ ਆ ਦੋਸਤੋ, ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ, ਇੰਨੀ ਬੇਨਤੀ ਕਰਨੀ ਸੀਗੀ ਵੀ ਜਿਹੜਾ ਅੱਜ ਉੱਥੇ ਵਤੀਰਾ ਸੀਗਾ, ਜਿਹੜਾ ਅੱਜ ਮੈਂ ਵਤੀਰਾ ਦੇਖਿਆ ਉੱਥੇ ਉਹ ਪੁਲਿਸ ਦਾ, ਉਹ ਠੀਕ ਨਹੀਂ ਲੱਗਿਆ ਮੈਨੂੰ, ਬਹੁਤਾ ਵਧੀਆ ਲੱਗਿਆ ਨਹੀਂ। ਧੰਨਵਾਦ ਦੋਸਤੋ।
Subscribe to One India channel and never miss an update.